ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Friend Boutique ਮੁਕਤਸਰ ਤੋਂ। ਲਓ ਜੀ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਬਹੁਤ ਸੋਹਣਾ ਜਿਹਾ ਤੇ ਸਿੰਪਲ ਜਿਹਾ ਡਿਜ਼ਾਈਨ, ਜਿਹੜਾ ਕਿ ਆਹ ਫਲਾਰ ਆਪਾਂ ਤੁਹਾਨੂੰ ਬਣਾਉਣਾ ਸਿਖਾਵਾਂਗੇ। ਇਹਦੇ ਲਈ ਆਪਾਂ ਐਂਕਰ ਦੀਆਂ ਗੁੱਟੀਆਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਐਂਕਰ ਥ੍ਰੈਡ ਦੀਆਂ ਗੁੱਟੀਆਂ ਜਿਹੜੀਆਂ ਆਹ ਵਾਲੀਆਂ ਆਉਂਦੀਆਂ, ਉਹ ਆਪਾਂ ਯੂਜ਼ ਕਰਾਂਗੇ। ਤੇ ਸੂਈ ਆਪਣੀ ਕੰਧੂਈ ਸੂਈ ਤੋਂ ਥੋੜ੍ਹੀ ਛੋਟੀ ਹੁੰਦੀ ਹੈ, ਇਹ ਵਾਲੀ ਲਵਾਂਗੇ। ਤੇ ਇਹ ਵਾਲਾ ਜਿਹੜਾ ਡਿਜ਼ਾਈਨ ਆਪਾਂ ਰੈਡੀ ਕਰਨਾ, ਇਹ ਫੁੱਲ ਥ੍ਰੈਡ 'ਚ ਨਹੀਂ ਲੈਣਾ, ਆਪਾਂ ਤਿੰਨ ਲੜਾ ਧਾਗਾ ਲਵਾਂਗੇ, ਤਿੰਨ ਲੜਾ ਆਪਾਂ ਸੇਵ ਕਰਕੇ ਰੱਖ ਲਾਂਗੇ। ਜਦੋਂ ਆਪਣਾ ਇਹ ਧਾਗਾ ਖਤਮ ਹੋ ਗਿਆ ਤਾਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਮਲਟੀ ਕਲਰਸ ਵੀ ਯੂਜ਼ ਕਰ ਸਕਦੇ ਹਾਂ, ਆਪਾਂ ਸਿੰਗਲ ਕਲਰ ਵੀ ਯੂਜ਼ ਕਰ ਸਕਦੇ ਹਾਂ। ਹੁਣ ਤੁਸੀਂ ਦੇਖੋ ਵੀ ਆਹ ਆਪਾਂ ਬਲੈਕ ਕਲਰ ਦਾ ਕੱਪੜਾ ਲਿਆ ਕਾਟਨ ਦਾ, ਉਹਦੇ ਉੱਤੇ ਫਰੇਮ ਕੱਸ ਲਿਆ ਤੇ ਆਪਾਂ ਬਲੈਕ ਦੇ ਉੱਤੇ ਤੁਹਾਨੂੰ ਆਹ ਟਰੇਸਿੰਗ ਕਰਨੀ ਵੀ ਸਿਖਾਈ ਸੀ, ਤਾਂ ਉਸ ਤਰੀਕੇ ਨਾਲ ਆਪਾਂ ਉਹਦੇ ਆ ਟਰੇਸ ਕੀਤਾ ਸੀਗਾ। ਤੇ ਹੁਣ ਆਪਾਂ ਤੁਹਾਨੂੰ ਇਹ ਵਾਲਾ ਫੁੱਲ ਹੈ ਜਿਹੜਾ, ਉਹਨੂੰ ਆਪਾਂ ਵਰਕ ਕਰਨਾ ਦੱਸਾਂਗੇ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਕੱਚੇ ਟਾਂਕੇ ਦੇ ਵਿੱਚ ਰੈਡੀ ਕਰਾਂਗੇ, ਜਿਹੜਾ ਕਿ ਬਣ ਕੇ ਬਹੁਤ ਸੋਹਣਾ ਰੈਡੀ ਹੁੰਦਾ। ਜੇ ਕੋਈ ਵੀ ਜਿਹੜਾ ਸਰਕਲ ਹੈ, ਇਹਦੇ ਵਿੱਚ ਆਪਾਂ ਨੋਟ ਵਰਕ ਕਰਾਂਗੇ, ਗੰਢ ਤੋਪਾ। ਪਹਿਲਾਂ ਆਪਾਂ ਸਾਈਡਾਂ ਵਾਲਾ ਕੰਮ ਹੈ ਜਿਹੜਾ ਕੰਪਲੀਟ ਕਰ ਲਾਂਗੇ। ਇਹਦੇ ਵਿੱਚ ਬਸ ਐਵੇਂ ਚੱਕ ਦੱਬ ਹੀ ਕਰਨੀ ਹੁੰਦੀ ਹੈ, ਬਹੁਤ ਸੌਖਾ ਹੁੰਦਾ, ਇਹਨੂੰ ਕੱਚਾ ਟਾਂਕਾ ਬੋਲਦੇ ਨੇ, ਠੀਕ ਹੈ। ਐਵੇਂ ਇੱਕੋ ਜਿਹੇ ਸਾਈਜ਼ ਦੇ ਵਿੱਚ ਤੁਸੀਂ ਕੱਪੜੇ ਨੂੰ ਥੱਲੋਂ ਚੱਕੀ ਜਾਣਾ, ਉੱਪਰੋਂ ਕੱਢੀ ਜਾਣਾ, ਸੇਮ ਉਹਦੇ ਵਿੱਚ ਰੇਸ਼ੋ 'ਚ ਕੱਪੜਾ ਲੈਣਾ ਤਾਂ ਕਿ ਵੱਡਾ ਛੋਟਾ ਟਾਂਕਾ ਹੈ ਜਿਹੜਾ ਨਾ ਹੋਵੇ ਤੇ ਦੂਰੋਂ ਜਿਹੜੀ ਉਹਦੀ ਲੁੱਕ ਹੈ ਉਹ ਬਹੁਤ ਸੋਹਣੀ ਆਵੇ। ਦੇਖੋ, ਇਹ ਟਾਂਕੇ ਦੇ ਸੂਟ ਹੈ ਜਿਹੜੇ ਬਹੁਤ ਸੋਹਣੇ ਲੱਗਦੇ ਨੇ ਕੱਢੇ ਹੋਏ ਤੇ ਬਹੁਤ ਹੀ ਜਲਦੀ ਜਿਹੜਾ ਇਹ ਕੰਮ ਹੈ ਉਹ ਨਿਬੜਦਾ ਤੇ ਬਣਿਆ ਵੀ ਬਹੁਤ ਸੋਹਣਾ ਲੱਗਦਾ। ਜਿਵੇਂ ਇਹ ਵਾਲਾ, ਇਹਦੇ ਵਿੱਚ ਮੈਂ ਮਲਟੀ ਕਲਰ ਥ੍ਰੈਡ ਹੈ ਜਿਹੜਾ ਪਿੰਕ, ਦੇਖੋ ਹਨਾ, ਥ੍ਰੀ ਡੀ ਗੁੱਟੀ ਸੀਗੀ, ਜਿਵੇਂ ਆਹ ਵਾਲੀ ਗ੍ਰੀਨ ਹੈ, ਇਹ 'ਚ ਮਲਟੀ ਕਲਰਸ ਨੇ ਨਾ, ਉਵੇਂ ਹੀ ਆਪਾਂ ਪਿੰਕ ਵਾਲੀ ਜਿਹੜੀ ਗੁੱਟੀ ਹੈਗੀ ਆ ਉਹ ਯੂਜ਼ ਕੀਤੀ ਹੈ ਐਂਕਰ ਦੀ ਆਹ ਵਾਲੀ, ਤਾਂ ਕਿਤੇ ਲਾਈਟ ਕਿਤੇ ਡਾਰਕ ਇਹਨੇ ਆਪੇ ਹੀ ਕਵਰ ਕਰ ਲੈਣਾ, ਠੀਕ ਹੈ। ਤਾਂ ਸਾਰੇ ਨੂੰ ਐਵੇਂ ਹੀ ਆਪਾਂ ਕੱਢੀ ਜਾਣਾ, ਬਹੁਤ ਛੇਤੀ ਤੇ ਬਹੁਤ ਸੋਹਣਾ ਇਹ ਲੱਗਦਾ, ਕੱਪੜੇ ਦੇ ਵਿੱਚ ਵਿੱਚ ਹੀ ਰਹਿੰਦਾ ਤੇ ਕਦੇ ਵੀ ਇਹ ਜਿਹੜਾ ਖਰਾਬ ਨਹੀਂ ਹੁੰਦਾ। ਵੁਲੀਅਨ ਸਟਿਚ ਜਾਂ ਦੂਜੇ ਰੋਜ਼ ਫਲਾਵਰਸ ਦੀ ਥੋੜ੍ਹੀ ਕੰਪਲੇਂਟ ਆਉਂਦੀ ਹੈ ਵੀ ਵਾਸ਼ ਕਰਨ ਤੋਂ ਬਾਅਦ ਇਕੱਠੇ ਜਿਹੇ ਹੋ ਗਏ ਜਾਂ ਕੁਛ ਨਾ, ਇਹ ਵਾਲੇ ਟਾਂਕੇ ਨਾਲ ਜੇ ਤੁਸੀਂ ਸੂਟ ਕੱਢੋਗੇ ਉਹ ਕਦੇ ਖਰਾਬ ਨਹੀਂ ਹੋਊਗਾ।
ਦੇਖੋ ਕਿੰਨਾ ਸੋਹਣਾ ਨਿਕਲਿਆ। ਇੱਥੇ ਹੁਣ ਇਹਨੂੰ ਵਿੱਚੋਂ ਕੱਢ ਕੇ ਨੈਕਸਟ ਪੱਤੀ ਹੈ ਜਿਹੜੀ ਆਪਾਂ ਪਾ ਲਾਂਗੇ। ਇਸੇ ਤਰੀਕੇ ਨਾਲ ਤੁਸੀਂ ਚੱਕ ਦੱਬ ਕਰੀ ਜਾਣੀ ਹੈ ਤੇ ਸੂਟ ਹੈ ਜਿਹੜਾ ਆਪਣਾ ਬਣ ਜਾਊਗਾ। ਦੇਖੋ ਐਂ ਕਿਤੇ ਆਪਣਾ ਜ਼ਿਆਦਾ ਡਾਰਕ ਆ ਜੂ ਪਿੰਕ, ਕਿਤੇ ਲਾਈਟ ਆ ਜੂਗਾ, ਤੇ ਐਵੇਂ ਮਲਟੀ ਕਲਰ ਦੇ ਵਿੱਚ ਦੇਖੋ ਕਿੰਨਾ ਸੋਹਣਾ ਇਹ ਬਣ ਕੇ ਜਿਹੜਾ ਰੈਡੀ ਹੋ ਰਿਹਾ। ਇਹ ਤੁਸੀਂ ਕੋਈ ਵੀ ਫਲਾਰ ਪਾ ਸਕਦੇ ਹੋ, ਜਿਵੇਂ ਆਹ ਵਾਲਾ ਫੁੱਲ ਮੈਂ ਪਾਇਆ ਹੈ ਨਾ, ਇਹਨੂੰ ਤੁਸੀਂ ਸ਼ੈਡੋ ਵਰਕ 'ਚ ਵੀ ਕੱਢ ਸਕਦੇ ਸੀ। ਮਤਲਬ ਟਰੇਸਿੰਗ ਕਰ ਲਓ ਕੋਈ ਵੀ ਫਲਾਰ, ਉਹਨੂੰ ਕਿਸੇ ਵੀ ਟਾਂਕੇ ਨਾਲ ਤੁਸੀਂ ਕੰਪਲੀਟ ਕਰ ਲਓ ਤੇ ਆਪਣੇ ਸੂਟ ਹੈ ਜਿਹੜੇ ਬਣੇ ਹੋਏ ਸੋਹਣੇ ਬਣਦੇ ਨੇ, ਲੱਗਦੇ ਨੇ। ਨੈਕਸਟ ਆਪਾਂ ਆਹ ਵਾਲਾ ਫੁੱਲ ਪਾਵਾਂਗੇ। ਦੇਖੋ ਜਿਹੜੀ ਜਿਹੜੀ ਪੱਤੀ ਜਿਵੇਂ ਹੈਗੀ ਉਹਨੂੰ ਉਸੇ ਸ਼ੇਪ ਦੇ ਵਿੱਚ ਆਪਾਂ ਕੱਢੀ ਜਾਣਾ। ਬਸ ਇਹਦੇ 'ਚ ਇਹ ਧਿਆਨ ਰੱਖਣਾ ਵੀ ਧਾਗਾ ਜਿਹੜਾ ਜ਼ਿਆਦਾ ਮੋਟਾ ਜਿਹਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਆਪਣਾ ਫੁੱਲ ਹੈ ਜਿਹੜਾ ਉਹ ਸੋਹਣਾ ਨਹੀਂ ਲੱਗਣਾ। ਇਹਦੇ 'ਚ ਧਾਗਾ ਬਰੀਕ ਹੀ ਤੇ ਬੈਠਵਾਂ ਹੀ ਸੋਹਣਾ ਲੱਗਦਾ ਤੇ ਇਹ ਨਿਬੜਦਾ ਵੀ ਛੇਤੀ ਹੈ। ਇਹ ਇਹ ਵਾਲੇ ਫੁੱਲ ਹੈ ਜਿਹੜਾ ਛੇਤੀ ਕੰਪਲੀਟ ਹੋ ਜਾਂਦਾ। ਗੁਲਾਈ ਦੇ ਵਿੱਚ ਇਹ ਦੇਖੋ ਬਹੁਤ ਸੋਹਣਾ ਬਣ ਕੇ ਰੈਡੀ ਹੋ ਰਿਹਾ। ਇੱਕ ਤਾਂ ਇਹ ਸੌਖਾ ਹੈ ਤੇ ਇੱਕ ਇਹਦੇ 'ਚ ਸੋਹਣਾ ਬਹੁਤ ਲੱਗਦਾ ਡਿਜ਼ਾਈਨ ਬਣਿਆ ਹੋਇਆ। ਕੰਪਲੀਟ ਲੁੱਕ ਦੇਖ ਸਕਦੇ ਹੋ ਤੁਸੀਂ। ਇੱਥੋਂ ਆਪਣਾ ਲਾਈਟ ਕਲਰ ਸ਼ੁਰੂ ਹੁੰਦਾ ਹੁੰਦਾ ਹੌਲੀ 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 ਡਾਰਕ ਕਲਰ ਹੋ ਗਿਆ। ਦੇਖੋ ਐ ਮਲਟੀ ਕਲਰ ਥ੍ਰੈਡ ਨਾਲ ਨਾ ਇਹਦੀ ਹੋਰ ਵੀ ਜ਼ਿਆਦਾ ਗ੍ਰੇਸ ਆਉਂਦੀ ਹੈ। ਇਹ ਵਾਲੇ ਜਿਵੇਂ ਆਹ ਵਾਲੇ ਫੁੱਲ ਨੇ, ਇਹਦੀ ਬੂਟੀ ਤੁਸੀਂ ਸਾਰੇ ਸੂਟ 'ਚ ਸਪਰੈਡ ਕਰ ਸਕਦੇ ਹੋ, ਘੇਰੇ ਦੇ ਉੱਤੇ ਚਾਰ ਫੁੱਲ ਪਾ ਸਕਦੇ ਹੋ, ਹੈ ਨਾ। ਮਤਲਬ ਫੁੱਲ ਦੀ ਸ਼ੇਪ ਹੈ ਜਿਹੜਾ ਫੁੱਲ ਥੋੜ੍ਹਾ ਜਿਹਾ ਵੱਡਾ, ਤਾਂ ਇਹਨੂੰ ਤੁਸੀਂ ਘੇਰੇ 'ਤੇ ਬਸ ਚਾਰ ਪੰਜ ਫੁੱਲ ਪਾ ਲਓ, ਉਹ ਵੀ ਬਹੁਤ ਸੋਹਣੇ ਲੱਗਦੇ ਨੇ। ਜਾਂ ਕਿਸੇ ਗਰਲਿਸ਼ ਪੈਟਰਨ 'ਚ ਸਿੱਟ ਲਓ, ਹੈ ਨਾ, ਗਲੇ 'ਤੇ ਪਾ ਲਓ, ਚਾਕਾਂ 'ਤੇ ਪਾ ਲਓ, ਕਮਰ 'ਤੇ ਪਾ ਲਓ। ਚੀਜ਼ ਬਣੀ ਹੋਈ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ।
ਦੇਖੋ, ਸੋਹਣਾ ਲੱਗ ਰਿਹਾ ਨਾ? ਐਵੇਂ ਹੀ ਤੁਸੀਂ ਇਹਨੂੰ ਜਿਹੜਾ ਵਿਚਲਾ ਸਰਕਲ ਆ ਉਹ ਮਗਰੋਂ ਆਪਾਂ ਕੰਪਲੀਟ ਕਰ ਲਾਂਗੇ। ਪਹਿਲਾਂ ਆਪਾਂ ਸਾਰੇ ਫੁੱਲ ਨੂੰ ਐਵੇਂ ਹੀ ਕੰਪਲੀਟ ਕਰਨਾ ਹੈਗਾ। ਤੇ ਆਹ ਪੱਤੀ ਤੋਂ ਬਾਅਦ ਆਪਾਂ ਤੁਹਾਨੂੰ ਵਿਚਲਾ ਫੁੱਲ ਕੰਪਲੀਟ ਕਰਨਾ ਦੱਸ ਦਿੰਦੇ ਹਾਂ, ਕਿਉਂਕਿ ਪੂਰਾ ਫੁੱਲ ਤਾਂ ਪੂਰਾ ਹੋਣ ਦੇ ਵਿੱਚ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ। ਮੈਂ ਵੀ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਕਰਕੇ ਦਿਖਾਵਾਂ ਤਾਂ ਕਿ ਤੁਹਾਨੂੰ ਇਹਦੀ ਅਸਲੀ ਜਿਹੜੀ ਲੁੱਕ ਆ ਉਹ ਦਿਖੇ ਵੀ ਹਾਂ ਕੀ ਚੀਜ਼ ਬਣ ਰਹੀ ਹੈ। ਦੇਖੋ ਕਿੰਨਾ ਸੋਹਣਾ ਲੱਗਦਾ। ਸਾਰਿਆਂ ਨਾਲੋਂ ਸੌਖਾ ਟਾਂਕਾ ਹੈ, ਕੋਈ ਵੀ ਕੱਢ ਸਕਦਾ ਇਹਨੂੰ। ਜਿਹਨੂੰ ਸੂਈ ਨਹੀਂ ਚਲਾਉਣੀ ਆਉਂਦੀ ਨਾ, ਉਹ ਵੀ ਕੱਢ ਲੂਗਾ। ਜਦੋਂ ਵੀ ਤੁਸੀਂ ਐਵੇਂ ਦਾ ਡਿਜ਼ਾਈਨ ਰੈਡੀ ਕਰੋ, ਥ੍ਰੈਡ ਹੈ ਜਿਹੜਾ ਮਲਟੀ ਕਲਰ ਯੂਜ਼ ਕਰਿਓ, ਤਾਂ ਉਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਇਹਦੇ 'ਚ ਵੀ ਤੁਸੀਂ ਦੇਖ ਰਹੇ ਹੋ ਨਾ, ਲਾਈਟ ਤੋਂ ਬਾਅਦ ਹੌਲੀ ਹੌਲੀ ਡਾਰਕ ਹੁੰਦਾ ਜਾ ਰਿਹਾ, ਡਾਰਕ ਤੋਂ ਬਾਅਦ ਇਹਦੇ 'ਚ ਲਾਈਟ ਕਲਰ ਆ ਜਾਊਗਾ, ਤਾਂ ਲਾਈਟ ਡਾਰਕ ਦਾ ਕੰਬੋ ਹੈ ਜਿਹੜਾ ਬਹੁਤ ਪਿਆਰਾ ਲੱਗੂਗਾ। ਠੀਕ ਹੈ, ਹੁਣ ਸੈਂਟਰ ਦਾ ਸਾਰੇ ਪੁੱਛਣਗੇ ਵੀ ਕੀ ਕਰਨਾ। ਐਂ ਤਾਂ ਚਲੋ ਹੁਣ ਆਹ ਸਾਰੀਆਂ ਪੱਤੀਆਂ ਤਾਂ ਤੁਹਾਨੂੰ ਪਤਾ ਲੱਗ ਹੀ ਜਾਣਗੀਆਂ ਵੀ ਕਿਵੇਂ ਬਣਨੀਆਂ ਨੇ, ਹਨਾ। ਸੈਂਟਰ ਨੂੰ ਵੀ ਆਪਾਂ ਇੱਕ ਵਾਰੀ ਪੂਰੀ ਗੁਲਾਈ ਹੈ ਜਿਹੜੀ ਆਪਾਂ ਇਸੇ ਟਾਂਕੇ ਨਾਲ ਦੇ ਲਾਂਗੇ। ਗੁਲਾਈ ਦੇ ਕੇ ਤੇ ਮਗਰੋਂ ਜਿਹੜਾ ਵਿੱਚ ਹੈ, ਵਿੱਚ ਆਪਾਂ ਬੂਰ ਭਰਾਂਗੇ, ਮਤਲਬ ਗੰਢ ਤੋਪੇ ਨਾਲ। ਉਹ ਤੁਸੀਂ ਸੇਮ ਕਲਰ ਦਾ ਹੀ ਭਰ ਸਕਦੇ ਹੋ, ਓਪੋਜ਼ਿਟ ਕੰਟਰਾਸਟ ਦਾ ਹੀ ਭਰ ਸਕਦੇ ਹੋ, ਜਿਵੇਂ ਤੁਹਾਨੂੰ ਸੋਹਣਾ ਲੱਗੇ ਤੁਸੀਂ ਉਵੇਂ ਪਾ ਸਕਦੇ ਹੋ। ਇੱਕ ਤੁਸੀਂ ਸਾਰੇ ਨਾ, ਕਈ ਭੈਣਾਂ ਫੋਨ ਕਰਦੀਆਂ ਰਹਿੰਦੀਆਂ ਨੇ, ਪੇਡ ਕੋਰਸ ਅਵੇਲੇਬਲ ਆ, ਕੋਰਸ ਕਦੋਂ ਸਟਾਰਟ ਆ। ਠੀਕ ਹੈ, ਆਪਾਂ ਡੇਲੀ ਤੁਹਾਨੂੰ ਸਿਖਾਉਣ ਵਾਸਤੇ ਐਵੇਂ ਕੋਈ ਨਾ ਕੋਈ ਵੀਡੀਓ ਹੈ ਜਿਹੜੀ ਲੈ ਕੇ ਆਉਣੇ ਆ, ਜਿਹੜੀ ਕਿ ਤੁਸੀਂ ਸਿਰਫ ਵਾਚ ਕਰਨੀ ਹੁੰਦੀ ਆ, ਫ੍ਰੀ 'ਚ ਦੇਖਣੀ ਹੁੰਦੀ ਆ, ਹਨਾ। ਤਾਂ ਆਪਣੇ ਕੋਲੇ ਕੋਈ ਪੇਡ ਕਲਾਸਿਸ ਅਵੇਲੇਬਲ ਨਹੀਂ ਹੈਗੀਆਂ, ਨਾ ਹੀ ਕੋਈ ਆਫਲਾਈਨ ਤੇ ਨਾ ਹੀ ਕੋਈ ਔਨਲਾਈਨ। ਤਾਂ ਤੁਸੀਂ ਵੱਧ ਤੋਂ ਵੱਧ ਸਿੱਖਣਾ ਨਾ ਐਵੇਂ ਸਿੱਖਿਆ ਕਰੋ।
ਇਹਦੇ ਵਿੱਚ ਹੁਣ ਤੁਸੀਂ ਇੱਥੇ ਸਾਰੇ 'ਚ ਆਪਾਂ ਗੰਢ ਤੋਪਾ ਭਰ ਸਕਦੇ ਹਾਂ, ਠੀਕ ਹੈ। ਗੰਢ ਤੋਪਾ ਭਰਨ ਦੇ ਲਈ ਆਪਾਂ ਨੂੰ ਥੋੜ੍ਹਾ ਜਿਹੜਾ ਥ੍ਰੈਡ ਹੈ ਉਹ ਆਪਣਾ ਮੋਟਾ ਹੋਣਾ ਚਾਹੀਦਾ, ਕਿਉਂਕਿ ਜਿਹੜੀ ਗੰਢ ਹੈ ਉਹ ਆਪਣੀ ਕੀ ਹੋਣੀ ਚਾਹੀਦੀ ਹੈ, ਥੋੜ੍ਹੀ ਜਿਹੀ ਮੋਟੀ ਹੋਣੀ ਚਾਹੀਦੀ ਹੈ। ਤਾਂ ਆਪਾਂ ਥੋੜ੍ਹਾ ਜਿਹਾ ਇਹ ਧਾਗੇ ਨੂੰ ਦੂਹਰਾ ਕਰ ਲਾਂਗੇ, ਦੂਹਰਾ ਕਰਕੇ ਫਿਰ ਆਪਾਂ ਗੰਢ ਤੋਪਾ ਸ਼ੁਰੂ ਕਰਦੇ ਹਾਂ, ਕਿਉਂਕਿ ਆਪਣਾ ਜਿਹੜਾ ਥ੍ਰੈਡ ਹੈ ਉਹ ਪਤਲਾ ਪਾਇਆ ਹੋਇਆ ਨਾ ਮੈਂ। ਹਾਂਜੀ, ਆਹ ਹੁਣ ਆਪਾਂ ਇੱਥੇ ਸਾਰੇ ਨੂੰ ਇੱਕ ਤਰ੍ਹਾਂ ਦਾ ਬੂਰ ਭਰਨਾ, ਹੈਵੀ ਬੂਰ। ਤਾਂ ਪੂਰਾ ਇੱਥੇ ਆਪਾਂ ਬਸ ਗੰਢਾਂ ਬਣਾਈ ਜਾਣੀਆਂ ਤੇ ਵਿੱਚ ਕਰੀ ਜਾਣਾ। ਇਹਦੇ ਵਿੱਚ ਆਪਾਂ ਐਵੇਂ ਗੰਢਾਂ ਦਾ ਬੂਰ ਪਾਵਾਂਗੇ। ਇਸ ਤਰੀਕੇ ਨਾਲ ਵਿੱਚੋਂ ਸਾਰਾ ਆਪਾਂ ਇਹਨੂੰ ਐਵੇਂ ਦਾ ਦੇਣਾ। ਧਾਗਾ ਛੋਟਾ ਰਹਿ ਗਿਆ ਆਪਣਾ, ਧਾਗਾ ਹੋਰ ਪਾ ਲੈਣਾ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਬੂਰ ਭਰਾਂਗੇ। ਧਾਗਾ ਪਾ ਲਈਏ ਆਪਾਂ ਫਿਰ। ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਪਿਆਰਾ ਲੱਗਦਾ। ਇਹਦੇ ਵਾਸਤੇ ਹੁਣ ਆਪਾਂ ਫੁੱਲ ਥ੍ਰੈਡ ਲਵਾਂਗੇ, ਪੂਰਾ ਛੇ ਲੜਾ ਧਾਗਾ ਜਿਹੜਾ ਆਪਾਂ ਯੂਜ਼ ਕਰਨਾ। ਛੇ ਲੜਾ ਧਾਗਾ ਲੈ ਕੇ ਇਹਨੂੰ ਗੰਢ ਪਾ ਲੈਣੀ ਆ ਤੇ ਆਪਾਂ ਆਪਦਾ ਕੰਮ ਹੈ ਜਿਹੜਾ ਸ਼ੁਰੂ ਕਰ ਦੇਣਾ। ਹਾਂਜੀ, ਇਹਦੇ ਵਿੱਚ ਆਪਾਂ ਸਾਰੇ ਨੂੰ ਗੰਢਾਂ ਨਾਲ ਭਰਨਾ। ਪਹਿਲਾਂ ਜਿੱਥੇ ਜੀ ਕਰਦਾ ਉੱਥੇ ਪਾਈ ਚੱਲੋ, ਕੋਈ ਚੱਕਰ ਨਹੀਂ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕੀ ਕਰਨਾ, ਮਤਲਬ ਜਿੱਥੇ ਜਿਹੜੀ ਸਪੇਸ ਖਾਲੀ ਰਹਿ ਜੂਗੀ ਉੱਥੇ ਆਪਾਂ ਗੰਢ ਪਾ ਕੇ ਆਪਦਾ ਉਹਨੂੰ ਕਵਰ ਕਰ ਦਾਂਗੇ, ਕਿਉਂਕਿ ਜਿਹੜਾ ਇਹ ਬੂਰ ਭਰਨਾ ਗਾ ਇਹਦੇ ਨਾਲ ਬਹੁਤ ਸੋਹਣੀ ਲੁੱਕ ਆਉਣ ਵਾਲੀ ਆ ਸੈਂਟਰ ਦੇ ਵਿੱਚੋਂ। ਜਿਵੇਂ ਸਨਫਲਾਵਰ ਨਹੀਂ ਹੁੰਦਾ, ਇਹ ਉਵੇਂ ਦੀ ਲੁੱਕ ਆਊਗੀ ਫਿਰ ਬਣੇ ਹੋਏ ਦੀ। ਬਾਕੀ ਆਲੇ ਦੁਆਲੇ ਤੁਸੀਂ ਦੇਖ ਹੀ ਲਿਆ ਵੀ ਕਿਵੇਂ ਆਪਾਂ ਇਹਨੂੰ ਪੂਰਾ ਕਰਾਂਗੇ।
ਗੰਢ ਤੋਪਾ ਆਪਾਂ ਤੁਹਾਨੂੰ ਪਹਿਲਾਂ ਵੀ ਸਿਖਾਇਆ ਹੋਇਆ, ਬਹੁਤ ਸੌਖਾ ਬਣਦਾ। ਤਾਂ ਇਸ ਤਰੀਕੇ ਨਾਲ ਤੁਸੀਂ ਜਦੋਂ ਵੀ ਕਿਤੇ ਬੂਰ ਭਰਨਾ ਤਾਂ ਐਵੇਂ ਭਰ ਸਕਦੇ ਹੋ। ਮੈਂ ਥੋੜ੍ਹਾ ਦੂਰ ਦੂਰ ਗੰਢਾਂ ਪਾ ਕੇ ਇਹਨੂੰ ਜਲਦੀ ਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਵੀ ਛੇਤੀ ਹੋ ਜੇ, ਹੈ ਨਾ। ਤੁਸੀਂ ਆਰਾਮ ਨਾਲ ਦੇ ਸੀਕੁਐਂਸ ਦੇ ਵਿੱਚ ਇਹਨੂੰ ਬਣਾ ਸਕਦੇ ਹੋ। ਇਸ ਤਰੀਕੇ ਨਾਲ ਸਾਰੇ ਗੰਢਾਂ ਪਾ ਕੇ ਤੁਹਾਡਾ ਇਹ ਪੂਰਾ ਐਂ ਗੰਢਾਂ ਨਾਲ ਭਰ ਜੂਗਾ ਅਤੇ ਆਲੇ ਦੁਆਲੇ ਤੁਸੀਂ ਇਹਨੂੰ ਪੂਰਾ ਐਵੇਂ ਕਵਰ ਕਰ ਲੈਣਾ, ਤਾਂ ਬਹੁਤ ਸੋਹਣਾ ਫੁੱਲ ਹੈ ਜਿਹੜਾ ਬਣ ਕੇ ਰੈਡੀ ਹੋ ਜੂਗਾ। ਅਤੇ ਸਿੱਖੋ, ਬਣਾਓ। Thank you.